ਪੁੱਤਰਾਂ ਬਾਝ ਜਿਉਂਦੀਆਂ ਕਦ ਮਾਵਾਂ, ਬੱਚਿਆਂ ਦੇ ਗਲ ਰਾਮ ਕਾਲ ਮਾਵਾਂ ਦੀਆਂ ਬਾਹਾਂ, ਜਿੱਧਰ ਜਾਣ ਹੰਸ ਉਧਰ ਜਾਂਦੀਆਂ ਛਾਵਾਂ। ਵੇ ਲੋਕੋ ਮੈਂ ਰੌਣਕਾਂ ਵਾਰ ਕੇ ਸੱਚ ਖੰਡ ਵਸਾਵਾਂ। ਚਲੋ ਪੁੱਤਰੋ ਮੈਂ ਮਗਰੇ ਆਈ। ਤੇ ਦੋਨੇ ਸਾਹਿਬਜ਼ਾਦੇ ਜਲਾਦ ਜਿਹੜੇ ਆ ਸਿਪਾਹੀ ਲੈ ਕੇ ਚਲੇ ਜਾਂਦੇ ਆ। ਮਾਂ ਪਿੱਛੋਂ ਤੱਕਦੀ ਹੈ ਕਿ ਅੱਗੇ ਕਿ ਇਹ ਵਾਪਸ ਆ ਜਾਂਦੇ ਸਨ, ਪਰ ਅੱਜ ਇਹਨਾਂ ਨੇ ਵਾਪਸ ਨਹੀਂ ਆਉਣਾ। ਉੱਥੇ ਕਚਹਿਰੀ ਦੇ ਵਿੱਚ ਸਾਰਾ ਇੰਤਜ਼ਾਮ ਕੀਤਾ ਗਿਆ, ਜਲਾਦਾਂ ਨੂੰ ਬੁਲਾਇਆ ਗਿਆ ਤੇ ਸਾਰਾ ਇੰਤਜ਼ਾਮ ਕਰਕੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਨ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ। ਕਹਿੰਦੇ ਜਦੋਂ ਦੋਨਾਂ ਬਾਲਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ, ਜਦੋਂ ਗੋਡਿਆਂ ਤੱਕ ਨੀਂਹ ਆਈ ਤੇ ਸਾਹਿਬਜ਼ਾਦਿਆਂ ਨੇ ਇੱਕ ਬਚਨ ਕਿਹਾ ਸੂਬਾ ਸਰਹੰਦ ਨੂੰ, ਸੱਚ ਨੂੰ ਮਿਟਾਉਂਗੇ ਤੋ ਮਿਟੋਗੇ ਜਹਾਨ ਸੇ, ਅਕਾਲ ਡਰਦਾ ਨਹੀਂ ਕਿਸੀ ਸ਼ਹਿਨਸ਼ਾਹ ਕੀ ਸ਼ਾਨ ਸੇ। ਇਹ ਉਪਦੇਸ਼ ਸੁਣ ਲੋ ਦਿਲ ਕੇ ਕਾਨ ਸੇ, ਹਮ ਤੁਮਕੋ ਕਹਤੇ ਹੈਂ ਅਕਾਲ ਕੀ ਜ਼ਬਾਨ ਸੇ। ਐ ਸੂਬਾ ਸਰਹੰਦ, ਸੱਚ ਨੂੰ ਮਿਟਾਓਗੇ ਤੇ ਮਿਟੋਗੇ ਜਹਾਨ ਸੇ, ਅਕਾਲ ਡਰਦਾ ਨਹੀਂ ਕਿਸੇ ਸ਼ਹਿਨਸ਼ਾਹ ਕੀ ਸ਼ਾਨ ਸੇ। ਸੁਨੋ ਉਪਦੇਸ਼ ਦਿਲੋਂ ਕੇ ਕਾਨ ਸੇ, ਹਮ ਤੁਮਕੋ ਕਹਤੇ ਹੈਂ ਅਕਾਲ ਕੀ ਜ਼ਬਾਨ ਸੇ। ਪਰ ਉਹਨਾਂ ਪੱਥਰ ਦਿਲ ਉਹਨਾਂ ਤੇ ਕੀ ਅਸਰ ਹੋਣਾ ਸੀ। ਕਹਿੰਦੇ ਤੁਮ ਵੀ ਤੁਸੀਂ ਤੇ ਮਰ ਜਾਓਗੇ, ਤੁਹਾਨੂੰ ਇਸ ਦਾ ਕੀ ਫਾਇਦਾ ਹੋਵੇਗਾ। ਕਹਿੰਦੇ ਹਮ ਆਪਣੀ ਜਾਨ ਦੇ ਕੇ ਹੋਰੋਂ ਕੀ ਜਾਨ ਬਚਾ ਚੱਲੇ, ਸਿੱਖੀ ਕੀ ਨੀਂਵ ਸਿਰੋਂ ਪਰ ਉਠਾ ਚੱਲੇ, ਗੁਰਿਆਈ ਕਾ ਕਿੱਸਾ ਹਮ ਬਣਾ ਚੱਲੇ, ਸਿੱਖ ਸਲਤਨਤ ਕਾ ਪੌਦਾ ਹਮ ਲਗਾ ਚੱਲੇ। ਕਹਿੰਦੇ ਅਸੀਂ ਨੀਹਾਂ ਦੇ ਵਿੱਚ ਹੋਵਾਂਗੇ, ਸਾਡੇ ਸਿਰ ਤੇ ਖਾਲਸਾ ਰਾਜ ਦਾ ਨਿਸ਼ਾਨ ਝੁੱਲੇਗਾ, ਗੱਦੀ ਤਖਤ ਕੌਮ ਪਾਏਗੀ, ਜ਼ਾਲਮੋਂ ਕਾ ਖੁਰਾ ਖੋਜ ਮਿਟਾਏਗੀ। ਕਹਿੰਦੇ ਇੱਥੇ ਮੇਲੇ ਲੱਗਦੇ ਰਹਿਣਗੇ, ਐ ਬਾਦਸ਼ਾਹ ਤੂੰ ਇੰਨਾ ਦਰਕਾਰਿਆ ਜਾਵੇਂਗਾ, ਤੇਰੀ ਕਬਰ ਤੇ ਕਿਸੇ ਨੇ ਪੱਥਰ ਵੀ ਨਹੀਂ ਮਾਰਨਾ। ਤੇ ਗੁਰਮੁਖੋ, ਜਿੱਥੇ ਦੁਨੀਆ ਦੇ ਵਿੱਚ ਜਦੋਂ ਸਾਡੇ ਸਾਹਿਬਜ਼ਾਦਿਆਂ ਦੀ ਗੱਲ ਹੋਵੇਗੀ, ਉੱਥੇ ਦੋ ਗੁਰਮੁਖ ਰੂਹਾਂ, ਉਹਨਾਂ ਦਾ ਵੀ ਅਸੀਂ ਸਤਿਕਾਰ ਕਰੇ ਬਿਨਾਂ ਰਹਿ ਨਹੀਂ ਸਕਾਂਗੇ। ਇੱਕ ਸਾਡੇ ਸਤਿਕਾਰਯੋਗ ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਦੀ ਦੁੱਧ ਦੀ ਕੀਮਤ ਬੜੀ ਵੱਡੀ ਹੈ। ਦੋ ਗਲਾਸ ਦੁੱਧ ਦੇ ਬਦਲੇ ਚਾਰ ਸਰੀਰ ਕੋਹਲੂ ਚ ਪੀੜੇ ਜਾਣੇ।
ਉਧਰ ਟੋਡਰ ਮੱਲ ਵੱਲੋਂ ਆਪਣਾ ਸਾਰਾ ਕੁਛ ਵੇਚ ਵੱਟ ਕੇ ਆਪਣੇ ਬਾਬਿਆਂ ਸਾਹਿਬਜ਼ਾਦਿਆਂ ਦੀ ਸੰਸਕਾਰ ਕਰਨ ਵਾਸਤੇ ਜਗ੍ਹਾ ਖਰੀਦਣੀ। ਜਿੱਥੇ ਸਾਡੇ ਬਾਬਿਆਂ ਦਾ ਜਿਗਰ ਹੋਵੇਗਾ, ਉੱਥੇ ਇਹਨਾਂ ਦਾ ਵੀ ਨਾਲ ਜਿਗਰ ਹੋਵੇਗਾ। ਕਵੀ ਕਹਿੰਦਾ, ਐ ਹਿੰਦੁਸਤਾਨ ਦੀ ਨਿਰਦਈ ਧਰਤੀ, ਅੱਜ ਮੇਰੇ ਗੁਰੂ ਦੇ ਬੱਚਿਆਂ ਤੇ ਮਾਤਾ ਤੇ ਕੋਈ ਕਫਨ ਪਾਉਣ ਵਾਲਾ ਵੀ ਨਹੀਂ। ਸਾਡੇ ਤੇ ਇੱਥੇ ਸੜਕ ਤੇ ਕੋਈ ਲਾ ਵਾਰਸ ਮਰ ਜਾਵੇ, ਅਸੀਂ ਉਹਦਾ ਸਾਰਾ ਕਿਰਿਆ ਕਰਮ ਕਰਦੇ ਹਾਂ, ਉਹਦੇ ਤੇ ਕੱਪੜਾ ਵੀ ਪਾਉਣੇ ਹਾਂ। ਕਹਿੰਦੇ ਜਦੋਂ ਸਾਹਿਬਜ਼ਾਦੇ ਨੀਂਹ ਜਿਹੜੀ ਆ ਗੋਡਿਆਂ ਤੱਕ ਆਈ, ਲੱਕ ਤੱਕ ਆਈ, ਜਦੋਂ ਗਲ ਤੱਕ ਆਈ ਤੇ ਕਹਿੰਦੇ ਬੱਚੇ ਬੇਹੋਸ਼ ਹੋ ਗਏ, ਉਹ ਕੰਧ ਡਿੱਗ ਪਈ। ਕਹਿੰਦੇ ਇਹਨੂੰ ਨੀਂਹ ਨਾ ਸਮਝੋ, ਇਹ ਖਾਲਸਾ ਰਾਜ ਦੀ ਨੀਂਹ ਹੈ। ਤੇ ਉਹ ਬੱਚੇ ਜਿਹੜੇ ਸੀ ਉਹਨਾਂ ਨੂੰ ਹੋਸ਼ ਦੇ ਵਿੱਚ ਲਿਆਂਦਾ ਤੇ ਜਲਾਦਾਂ ਨੇ ਲੱਤਾਂ ਬਾਹਾਂ ਫੜ ਕੇ ਉਹਨਾਂ ਦੇ ਗਲ ਤੇ ਤੇਜ਼ ਧਾਰ ਛੁਰੀ ਨਾਲ ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ। ਸ਼ਹੀਦ ਕਰਕੇ ਜ਼ਾਲਮਾਂ ਨੂੰ ਇੱਥੇ ਬਸ ਨਹੀਂ ਹੋਈ, ਕਹਿੰਦੇ ਇੱਕ ਰਾਤ ਉਹਨਾਂ ਨੂੰ ਚੌਂਕ ਦੇ ਵਿੱਚ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਤੇ ਮਾਤਾ ਦੀ ਜਿਹੜੀ ਲਾਸ਼ ਰੱਖੀ ਗਈ। ਕਿਉਂ ਰੱਖੀ ਗਈ ਕਿ ਇਹ ਦੁਨੀਆ ਦੇ ਲੋਕੋ, ਜਿਹਨੂੰ ਤੁਸੀਂ ਦੋ ਜਹਾਨ ਦਾ ਵਾਲੀ ਕਹਿੰਦੇ ਆ, ਜਿਹਨੂੰ ਤੁਸੀਂ ਸ਼ਹਿਨਸ਼ਾਹ ਕਹਿੰਦੇ ਆ, ਆਹ ਉਹਨਾਂ ਦੇ ਪੁੱਤਰਾਂ ਦੀ ਤੇ ਉਹਨਾਂ ਦੀਆਂ ਮਾਂ ਦੀਆਂ ਲੋਥਾਂ ਪਈਆਂ, ਕੋਈ ਚੱਕਣ ਵਾਲਾ ਨਹੀਂ, ਕੋਈ ਇਹਨਾਂ ਤੇ ਖਫਨ ਪਾਉਣ ਵਾਲਾ ਨਹੀਂ। ਕਹਿੰਦੇ ਉਸ ਵੇਲੇ ਟੋਡਰ ਮੱਲ ਬਾਹਰ ਗਿਆ ਹੋਇਆ ਸੀ। ਜਦੋਂ ਪਤਾ ਲੱਗਿਆ ਵੀ ਬੱਚੇ ਗ੍ਰਿਫਤਾਰ ਕੀਤੇ ਤੇ ਵਾਹੋਦਾਈ ਆਇਆ ਵੀ ਮੈਂ ਕੋਸ਼ਿਸ਼ ਕਰਾਂ ਬਚਾਉਣ ਵਾਸਤੇ, ਪਰ ਜਦੋਂ ਤੱਕ ਪਹੁੰਚਿਆ ਉਦੋਂ ਤੱਕ ਭਾਣਾ ਵਾਪਰ ਚੁੱਕਾ ਸੀ, ਬੱਚੇ ਸ਼ਹੀਦੀਆਂ ਪਾ ਗਏ ਸਨ। ਤੇ ਜਦੋਂ ਮਾਂ ਗੁਜਰ ਕੌਰ ਨੂੰ ਬੁਰਜ 'ਚ ਜਾ ਕੇ ਦੱਸਿਆ, ਮਾਂ ਗੁਜਰ ਕੌਰ ਨੇ ਵੀ, ਕਿਸੇ ਨੇ ਕਿਹਾ ਦਸਵੇਂ ਦਵਾਰ ਸਵਾਸ ਚੜ੍ਹਾਈ, ਅੱਡੋ ਅੱਡ ਲਿਖਾਰੀਆਂ ਨੇ ਲਿਖਿਆ, ਪਰ ਮਾਂ ਉੱਥੇ ਸ਼ਹੀਦੀ ਪਾ ਜਾਂਦੀ ਹੈ। ਤੇ ਕਹਿੰਦੇ ਟੋਡਰ ਮੱਲ ਨੇ ਵਜ਼ੀਰ ਖਾਂ ਕੋਲ ਫਰਿਆਦ ਕੀਤੀ ਕਿ ਇਹ ਗੁਰੂ ਕੇ ਪੁੱਤਰਾਂ ਦਾ ਤੇ ਗੁਰੂ ਕੀ ਮਾਂ ਦਾ ਮੈਨੂੰ ਸੰਸਕਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਕਹਿੰਦੇ ਵਜ਼ੀਰ ਖਾਂ ਕਹਿਣ ਲੱਗਾ, ਸੋਨੇ ਦੀਆਂ ਮੋਹਰਾਂ ਚਿਣ ਕੇ ਜਿੰਨੀ ਜਗ੍ਹਾ ਦੀ ਜ਼ਰੂਰਤ ਹੈ ਤੂੰ ਉਹ ਲੈ ਸਕਦਾ ਹਾਂ। ਕਹਿੰਦੇ ਜਦੋਂ ਟੋਡਰ ਮੱਲ ਨੇ ਮੋਹਰਾਂ ਦਾ ਇੰਤਜ਼ਾਮ ਕੀਤਾ ਤੇ ਕੋਲ ਖੜਾ ਸੁੱਚਾ ਨੰਦ ਕਹਿਣ ਲੱਗਾ ਵੀ ਇਸ ਤਰ੍ਹਾਂ ਨਹੀਂ ਲੰਮੀਆਂ ਮੋਹਰਾਂ ਪਾ ਕੇ ਨਹੀਂ, ਵਜ਼ੀਰ ਖਾਨ ਨੂੰ ਕਹਿਣ ਲੱਗਾ ਖੜਵੀਆਂ ਮੋਹਰਾਂ ਮੰਗੋ। ਉਸ ਵੇਲੇ ਕਹਿੰਦੇ ਜਦੋਂ ਵਜ਼ੀਰ ਖਾਨ ਨੇ ਕਿਹਾ ਵੀ ਇਸ ਤਰ੍ਹਾਂ ਲੰਮੀਆਂ ਮੋਹਰਾਂ ਪਾ ਕੇ ਨਹੀਂ, ਖੜਵੀਆਂ ਮੋਹਰਾਂ ਚਿਣ ਕੇ ਧਰਤੀ ਲੈਣੀ ਪਵੇਗੀ। ਤੇ ਕਹਿੰਦੇ ਧੰਨ ਉਹ ਟੋਡਰ ਮੱਲ ਜਿਹਨੇ ਆਪਣਾ ਸਾਰਾ ਕੁਛ ਵੇਚ ਵੱਟ ਕੇ ਆਪਣੇ ਦੋਸਤਾਂ ਤੋਂ ਵੀ ਕੁਝ ਮੋਹਰਾਂ ਉਧਾਰੀਆਂ ਲੈ ਕੇ ਉਹ ਧਰਤੀ ਓਨੀ, ਜੇ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਧਰਤੀ ਹੈ ਕਿਤੇ ਤੇ ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ। ਜੇ ਦੁਨੀਆ ਦੇ ਉੱਤੇ ਸਭ ਤੋਂ ਮਹਿੰਗਾ ਕਿਤੇ ਦੁੱਧ ਦੀ ਕੀਮਤ ਪਈ ਹੈ, ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਪਈ ਹੈ। ਗੁਰਮੁਖੋ, ਜਦੋਂ ਪਤਾ ਹੋਵੇ ਵੀ ਆਹ ਕੰਮ ਕਰਨ ਦੇ ਨਾਲ ਸਾਨੂੰ ਆਹ ਸਜ਼ਾ ਮਿਲਣੀ ਹੈ। ਜੋ ਟੋਡਰਮੱਲ ਨੇ ਆਪਣੀ ਧਰਮ ਪਤਨੀ ਔਰ ਆਪਣੀ ਮਾਂ ਨੂੰ ਬਿਠਾ ਕੇ ਕਿਹਾ ਸੀ ਕਿ ਵਜੀਦ ਖਾਂ ਬੜਾ ਸਖਤ ਹੈ, ਸਜ਼ਾ ਜ਼ਰੂਰ ਮਿਲੇਗੀ, ਪਰ ਉਹਨਾਂ ਨੇ ਕਿਹਾ ਜੇ ਸੇਵਾ ਦਾ ਮੌਕਾ ਮਿਲਿਆ ਇਹ ਖਿਜਾਉਣਾ ਨਹੀਂ ਚਾਹੀਦਾ, ਸਾਨੂੰ ਆਪਣਾ ਆਪ ਭਲਾ ਕੁਰਬਾਨ ਕਰਨਾ ਪਵੇ। ਤੇ ਕਹਿੰਦੇ ਜਦੋਂ ਸਾਹਿਬਜ਼ਾਦਿਆਂ ਨੂੰ ਚੌਂਕ ਦੇ ਵਿੱਚ ਰਾਤ ਨੂੰ ਉਹਨਾਂ ਦੀਆਂ ਲਾਸ਼ਾਂ ਰੱਖੀਆਂ ਗਈਆਂ, ਇਤਿਹਾਸਕਾਰ ਕਹਿੰਦੇ ਕਿ ਉੱਥੇ ਇੱਕ ਸ਼ੇਰ ਨੇ ਸਾਰੀ ਰਾਤ ਉਹਨਾਂ ਲਾਸ਼ਾਂ ਦਾ ਪਹਿਰਾ ਦਿੱਤਾ। ਸੁਬਾਹ ਹੋਈ, ਵਜੀਦ ਖਾਨ ਨੇ ਜਦੋਂ ਮੋਹਰਾਂ ਚਿਣ ਕੇ ਜਗ੍ਹਾ ਲਈ, ਹੁਣ ਗੁਰਮੁਖੋ ਤਿੰਨ ਸਰੀਰ ਹਨ ਤੇ ਤਿੰਨ ਹੀ ਕਹਿੰਦੇ ਗਾ ਉਹਨਾਂ ਦੀਆਂ ਲਾਸ਼ਾਂ ਨੂੰ ਚੱਕਣ ਵਾਲੇ ਹਨ। ਕਹਿੰਦੇ ਉੱਥੇ ਬਾਬਾ ਮੋਤੀ ਰਾਮ ਮਹਿਰਾ ਨੂੰ ਵੀ ਨਾਲ ਉਹਨਾਂ ਦੀ ਸਹਾਇਤਾ ਕੀਤੀ, ਟੋਡਰ ਮੱਲ ਤੇ ਉਸ ਦੀ ਪਤਨੀ ਤੇ ਉਸ ਦਾ ਨੌਕਰ। ਹੁਣ ਤਿੰਨ ਸਰੀਰਾਂ ਨੂੰ ਚਾਰ ਜਾਣੇ ਕਿਵੇਂ ਚੱਕ ਸਕਦੇ ਸਨ? ਉੱਥੇ ਕਹਿੰਦੇ ਫਿਰ ਉਹਨਾਂ ਨੇ ਕਿਸੇ ਤੋਂ ਰੇਹੜੀ ਲਈ, ਉਹ ਰੇਹੜੀ ਦੇ ਉੱਤੇ ਉਹਨਾਂ ਲਾਸ਼ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਤੇ ਮਾਤਾ ਜੀ ਦੇ ਸਰੀਰ ਨੂੰ ਪਾਇਆ ਤੇ ਫਿਰ ਉਹਨਾਂ ਦਾ ਸੰਸਕਾਰ ਕੀਤਾ। ਕਹਿੰਦੇ ਜਿਹੜਾ ਗੰਗੂ ਸੀ, ਗੰਗੂ ਨੇ ਫਿਰ ਵਜੀਦ ਖਾਨ ਪਾਸ ਚੁਗਲੀ ਕੀਤੀ ਕਿ ਮੋਤੀ ਰਾਮ ਇਹਨਾਂ ਬੱਚਿਆਂ ਨੂੰ ਦੁੱਧ ਪਿਆਉਂਦਾ ਰਿਹਾ, ਤੇਰੇ ਹੁਕਮ ਦੀ ਅਦੂਲੀ ਕਰੀ ਹੈ। ਗ੍ਰਿਫਤਾਰ ਕੀਤਾ ਗਿਆ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ, ਸਾਰੇ ਪਰਿਵਾਰ ਨੂੰ। ਕਹਿੰਦੇ ਸਭ ਤੋਂ ਪਹਿਲਾਂ ਬਾਬਾ ਮੋਤੀ ਰਾਮ ਜੀ ਦੀ ਮਾਤਾ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਮੁੜ ਕੇ ਉਸ ਦੇ ਛੇ ਸਾਲ ਦੇ ਪੁੱਤਰ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਫਿਰ ਬਾਬਾ ਮੋਤੀ ਰਾਮ ਜੀ ਦੇ ਧਰਮ ਸੁਪਤਨੀ ਨੂੰ, ਮਾਤਾ ਜੀ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਤੇ ਮੋਤੀ ਰਾਮ ਨੂੰ ਕਹਿਣ ਲੱਗੇ ਵੀ ਤੇਰੇ ਕੋਲੇ ਹਜੇ ਵੀ ਸਮਾਂ ਹੈ, ਤੂੰ ਦੀਨ ਇਸਲਾਮ ਕਬੂਲ ਕਰਕੇ ਤੇਰੀ ਜਾਨ ਬਖਸ਼ੀ ਜਾ ਸਕਦੀ ਹੈ। ਕਹਿਣ ਲੱਗੇ ਤੁਸੀਂ ਦੇਰ ਨਾ ਲਾਵੋ, ਛੇਤੀ ਕਰੋ, ਜੇ ਤੁਸੀਂ ਮੇਰੇ ਗੁਰੂ ਦੇ ਛੋਟੇ ਛੋਟੇ ਬੱਚਿਆਂ ਨੂੰ ਨਹੀਂ ਡਰਾ ਸਕੇ ਤੇ ਮੈਂ ਵੀ ਉਸ ਗੁਰੂ ਦਾ ਸੇਵਕ ਹਾਂ, ਤੁਸੀਂ ਆਪਣਾ ਕੰਮ ਕਰੋ। ਤੇ ਉੱਥੇ ਕਹਿੰਦੇ ਉਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਵੀ ਕੋਹਲੂ ਦੇ ਵਿੱਚ ਪੀੜ ਕਰਕੇ ਜਿਹੜਾ ਸ਼ਹੀਦ ਕੀਤਾ ਗਿਆ। ਗੁਰਮੁਖੋ, ਇਹ ਬੜਾ ਵੱਡਾ ਇਤਿਹਾਸ ਹੈ। ਕੌਮ ਆਉਣ ਵਾਲੇ ਸਮਿਆਂ 'ਚ ਹਮੇਸ਼ਾ ਯਾਦ ਕਰਦੀ ਰਹੇਗੀ। ਕੱਲ੍ਹ ਮੈਂ ਵੇਖ ਰਿਹਾ ਸੀ ਕੁਝ ਰਾਜਸਥਾਨ ਤੋਂ ਕੁਛ ਬਿਹਾਰ ਤੋਂ, ਇੱਧਰ ਹੋਰ ਸਟੇਟਾਂ ਚੋਂ ਵੀ ਉੱਥੋਂ ਦੀ ਜਿਹੜੀਆਂ ਮਾਵਾਂ ਉਹ ਆਈਆਂ ਸਨ। ਤੇ ਪੱਤਰਕਾਰ ਉਹਨਾਂ ਨੂੰ ਪੁੱਛ ਰਿਹਾ ਸੀ, ਉਹ ਕਹਿਣ ਲੱਗੇ ਭਲਾ ਇਹਨਾਂ ਨੇ ਕੁਰਬਾਨੀ ਸਿੱਖਾਂ ਵਾਸਤੇ ਕੀਤੀ ਆ, ਸਾਡੇ ਅੰਦਰ ਇਹਨਾਂ ਦਾ ਦਰਦ ਹੈ ਕਿ ਸਾਡੀਆਂ ਮਾਵਾਂ ਕਹਿਣ ਲੱਗੀਆਂ ਭਲਾ ਅਸੀਂ ਉੱਥੇ ਮਰ ਜਾਈਏ ਪਰ ਅਸੀਂ ਜਾਣਾ ਜ਼ਰੂਰ ਹੈ। ਦੇਖੋ ਗੁਰਮੁਖੋ, ਕਿਸੇ ਦਿਨ ਨੂੰ ਸਾਰੀ ਦੁਨੀਆ ਇਸ ਥਾਂ ਤੇ ਆ ਕੇ ਝੁਕੇਗੀ, ਸਾਰੀ ਦੁਨੀਆ ਦੇ ਲੋਕ ਇਸ ਥਾਂ ਨੂੰ ਸਲਾਮ ਕਰਿਆ ਕਰਨਗੇ। ਇਹ ਐਡੀ ਵੱਡੀ ਕੁਰਬਾਨੀ ਹੈ ਸਾਡੇ ਬਾਬਿਆਂ ਦੀ ਇਤਿਹਾਸ ਦੇ ਵਿੱਚ। ਕੌਮ ਹਮੇਸ਼ਾ ਐ ਬਾਜਾਂ ਵਾਲੇ ਦਾਤਾ ਤੇਰਾ ਅਸੀਂ ਕਿੱਥੇ ਦੇਣ ਦੇਵਾਂਗੇ। ਕਹਿੰਦੇ ਜਦੋਂ ਬਾਜਾਂ ਵਾਲੇ ਸਤਿਗੁਰੂ ਰਾਏ ਕੱਲੇ ਕੋਲ ਗਏ ਤੇ ਰਾਏ ਕੱਲੇ ਨੇ ਸਤਿਗੁਰਾਂ ਨੂੰ ਬੜਾ ਸਤਿਕਾਰ ਦਿੱਤਾ ਤੇ ਰਾਏ ਕੱਲੇ ਨੂੰ ਸਤਿਗੁਰੂ ਕਹਿਣ ਲੱਗੇ ਕੋਈ ਆਦਮੀ ਭੇਜ ਜਿਹੜਾ ਮੇਰੇ ਬੱਚਿਆਂ ਦੀ ਖਬਰ ਲੈ ਕੇ ਆਵੇ। ਇਹ ਰਾਏ ਕੱਲੇ ਨੇ ਕਹਿੰਦੇ ਨੂਰਾ ਮਾਈ ਉਹਦਾ ਜਿਹੜਾ ਨੌਕਰ ਸੀ, ਉਸ ਦੀ ਭੈਣ ਸਰਹੰਦ ਵਿਆਹੀ ਹੋਈ ਸੀ। ਨੂਰੇ ਮਾਹੀ ਨੂੰ ਰਾਏ ਕੱਲੇ ਨੇ ਭੇਜਿਆ ਕਿ ਜਾ ਲਾਹੌਰ ਤੋਂ ਖਬਰ ਲੈ ਕੇ ਆ। ਕਹਿੰਦੇ ਜੋ ਰਾਏ ਨੂਰਾ ਮਾਹੀ ਗਿਆ, ਖਬਰ ਲੈ ਕੇ ਆਇਆ। ਜਦੋਂ ਬਾਜਾਂ ਵਾਲੇ ਕੋਲੇ ਆਇਆ, ਦੋਨੇ ਹੱਥ ਮੁਖ ਤੇ ਰੱਖ ਲਏ ਤੇ ਰੋ ਪਿਆ। ਬਾਜਾਂ ਵਾਲੇ ਸਤਿਗੁਰੂ ਕਹਿਣ ਲੱਗੇ ਨੂਰਾ ਮਾਹੀ ਦੱਸ। ਕਹਿੰਦਾ ਮਹਾਰਾਜ ਮਨਹੂਸ ਰਾਤ ਹੈ, ਮੈਂ ਕੈਸੇ ਦੱਸਾਂ। ਤੇ ਬਾਜਾਂ ਵਾਲੇ ਸਤਿਗੁਰਾਂ ਨੇ ਸਿਰ ਤੇ ਹੱਥ ਧਰ ਕੇ ਕਿਹਾ ਮੈਂ ਦੋ ਮਨਹੂਸ ਰਾਤਾਂ ਪਹਿਲਾਂ ਦੇਖ ਚੁੱਕਾ ਹਾਂ। ਸੱਚੇ ਪਾਤਸ਼ਾਹ ਦੋ ਮਨਹੂਸ ਰਾਤਾਂ? ਕਹਿੰਦੇ ਹਾਂ, ਇੱਕ ਉਹ ਮਨਹੂਸ ਸ਼ਾਮ ਸੀ ਜਦੋਂ ਪਿਤਾ ਦਾ ਸਿਰ ਆਇਆ ਤੱਕਿਆ, ਇੱਕ ਉਹ ਮਨਹੂਸ ਸ਼ਾਮ ਸੀ ਜਦੋਂ ਆਪਣੇ ਦੋਨਾਂ ਬੱਚਿਆਂ ਦੇ ਸਰੀਰ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਹੋਏ ਤੱਕੇ। ਤੇ ਆ ਤੀਜੀ ਤੇ ਆਖਰੀ ਮਨਹੂਸ ਸ਼ਾਮ ਹੈ। ਕਹਿੰਦੇ ਉਸ ਵੇਲੇ ਭਾਈ ਮਾਨ ਸਿੰਘ ਅੱਖਾਂ ਭਰ ਆਇਆ, ਭਾਈ ਦਇਆ ਸਿੰਘ ਨੇ ਕੱਪੜੇ ਦੇ ਨਾਲ ਆਪਣਾ ਮੁਖੜਾ ਢੱਕ ਲਿਆ। ਤੇ ਬਾਜਾਂ ਵਾਲੇ ਸਤਿਗੁਰੂ ਨੂਰੇ ਮਾਈ ਨੂੰ ਕਹਿੰਦੇ ਆ ਕਿਤੇ ਕਹਿਰ ਨਾ ਕਮਾਈ, ਮੈਨੂੰ ਦੱਸ ਬੱਚਿਆਂ ਨੇ ਕਿਤੇ ਉੱਚੀ ਹਾਅ ਤਾਂ ਨਹੀਂ ਕੱਢੀ। ਕਦੇ ਜਦੋਂ ਤੇਸੀ ਸੀ ਫਤਿਹ ਸਿੰਘ ਦੇ ਵੱਜੀ, ਕਿਤੇ ਮੁਖ ਤੋਂ ਉਹਨੇ ਹਾਅ ਤਾਂ ਨਹੀਂ ਸੀ ਕੱਢੀ। ਨੂਰਿਆ ਮੇਰੇ ਨਾਲ ਕਹਿਰ ਨਾ ਕਮਾਈ, ਸੱਚ ਦੱਸੀਂ ਕਿਤੇ ਬੱਚਿਆਂ ਨੇ ਹਾਅ ਤਾਂ ਨਹੀਂ ਮੂੰਹ ਚੋਂ ਕੱਢੀ। ਤੇ ਨੂਰਾ ਮਾਈ ਸਾਰਾ ਕੁਝ ਦੱਸਦਾ, ਮਹਾਰਾਜ ਕੋਹ ਕੋਹ ਕੇ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ। ਉਸ ਵੇਲੇ ਸਤਿਗੁਰੂ ਇੱਕ ਕਾਹੀ ਦੇ ਬੂਟੇ ਨੂੰ ਸ੍ਰੀ ਸਾਹਿਬ ਦੇ ਨਾਲ ਪੁੱਟ ਰਹੇ ਸਨ ਤੇ ਸਤਿਗੁਰਾਂ ਨੇ ਉਹ ਬੂਟਾ ਪੱਟ ਕੇ ਕਹਿਣ ਲੱਗੇ ਵੀ ਇਹ ਜ਼ੁਲਮ ਰਾਜ ਜਿਹੜੀਆਂ ਮੁਗਲਾਂ ਦੀ ਰਾਜ ਦੀ ਜੜ ਪੱਟੀ ਗਈ। ਹੁਣ ਨੂਰਾ ਮਾਹੀ ਤੇ ਰਾਏ ਕੱਲਾ, ਉਹ ਵੀ ਤੇ ਮੁਸਲਮਾਨ ਸਨ। ਤੇ ਉਹਨੇ ਕਿਹਾ, ਕਹਿੰਦੇ ਨੂਰੇ ਮਾਹੀ, ਜਿੱਥੋਂ ਤੱਕ ਤੇਰਾ ਤੇਰੀ ਭੈਣ ਦਾ ਚਾਹੇ ਹੋਰ ਤੇਰੇ ਘਰ ਵਸਦੇ ਆ, ਉਹ ਏਰੀਆ ਮਹਿਫੂਜ਼ ਰਹੇਗਾ, ਬਾਕੀ ਸਾਰੀ ਸਰਹੰਦ ਦੀ ਮੇਰਾ ਖਾਲਸਾ ਇੱਟ ਦੇ ਨਾਲ ਇੱਟ ਖੜਕਾ ਦੇਵੇਗਾ। ਤੇ ਫਿਰ ਸਤਿਗੁਰਾਂ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਤੇ ਉਹਨਾਂ ਨੇ ਸਾਰੀ ਸਰਹੰਦ ਦੀ ਜਿਹੜੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ ਸੀ, ਉਹ ਇੱਟਾਂ ਜਦੋਂ ਇਹ ਰੇਲਵੇ ਲਾਈਨ ਨਿਕਲੀ ਆ ਉਹਦੇ ਹੇਠਾਂ ਪਾਈਆਂ ਗਈਆਂ ਬਜਰੀ ਬਣਾ ਕੇ। ਤੇ ਗੁਰਮੁਖੋ, ਮੇਰੇ ਬਾਜਾਂ ਵਾਲੇ ਸਤਿਗੁਰਾਂ ਦਾ ਅਸੀਂ ਕਿੱਥੇ ਦੇਣ ਦੇਵਾਂਗੇ, ਇਹ ਕਰਜ਼ ਕਿੱਥੇ ਚੁਕਾਵਾਂਗੇ ਬਾਜਾਂ ਵਾਲੇ ਦਾਤਿਆ ਤੇਰਾ। ਪਰ ਅਫਸੋਸ ਅੱਜ ਅਸੀਂ ਉਹਨਾਂ ਦੇ ਕੀਤੇ ਹੋਏ ਪਰਉਪਕਾਰ ਨੂੰ ਭੁੱਲਦੇ ਜਾ ਰਹੇ ਹਾਂ। ਸਾਨੂੰ ਭੁੱਲਣਾ ਨਹੀਂ ਚਾਹੀਦਾ। ਐਡਾ ਵੱਡਾ ਪਰਉਪਕਾਰ, ਏਡੀ ਵੱਡੀ ਕੁਰਬਾਨੀ ਸਤਿਗੁਰਾਂ ਨੇ ਕਿਤੇ ਨੌ ਸਾਲ ਦੀ ਉਮਰ ਦੇ ਵਿੱਚ ਇਸ ਹਿੰਦੁਸਤਾਨ ਦੇ ਉੱਤੋਂ ਪਿਤਾ ਨੂੰ ਕੁਰਬਾਨ ਕਰਨ ਵਾਸਤੇ ਤੋਰਿਆ, ਕਿਤੇ ਪੰਦਰਾਂ ਤੇ ਸਤਾਰਾਂ ਸਾਲ ਦੇ ਬੱਚਿਆਂ ਨੂੰ ਹੱਥੀਂ ਤਿਆਰ ਕਰਕੇ ਜੰਗ ਦੇ ਵਿੱਚ ਸ਼ਹੀਦ ਹੋਣ ਵਾਸਤੇ ਤੋਰਿਆ, ਕਿਤੇ ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ ਨੀਹਾਂ 'ਚ ਚਿਣਵਾ ਕੇ ਸ਼ਹੀਦ ਕਰਾਇਆ। ਧੰਨ ਆ ਬਾਜਾਂ ਵਾਲਿਆ ਤੂੰ। ਹਜੇ ਵੀ ਸਤਿਗੁਰੂ ਕਹਿ ਰਹੇ ਆ, ਜਿਹੜਾ ਅਕਾਲ ਪੁਰਖ ਨੇ ਮੈਨੂੰ ਵਸਤੂ ਦਿੱਤੀ, ਕਹਿੰਦੇ ਜੋੜਾ ਜੋੜਾ ਕਰਕੇ ਕਰਜ਼ ਉਤਾਰਿਆ ਮੈਂ। ਸਿੱਖੋ ਸ਼ਹਿਨਸ਼ਾਹ ਮਤ ਮੈਨੂੰ ਕਹੋ, ਮੈਂ ਉਸ ਅਕਾਲ ਪੁਰਖ ਦਾ ਜਿਹੜਾ ਕਰਜ਼ਾ ਸੀ ਨਾ ਉਹ ਵੀ ਕਿਸ਼ਤਾਂ ਦੇ ਵਿੱਚ ਮੋੜਿਆ, ਮੈਨੂੰ ਮਤ ਸ਼ਹਿਨਸ਼ਾਹ ਕਹੋ। ਇਹੋ ਜਿਹੇ ਰਹਿਬਰ, ਇਹੋ ਜਿਹੇ ਸਤਿਗੁਰੂ ਜਿਨ੍ਹਾਂ ਦੀ ਮਹਾਨ ਕੁਰਬਾਨੀ ਹੈ, ਜਿਹਤੋਂ ਹਮੇਸ਼ਾ ਹੀ ਅੱਜ ਕੱਲ੍ਹ ਉੱਥੇ ਕਹਿੰਦੇ ਘੱਟੋ ਘੱਟ ਇੱਕ ਲੱਖ ਤੋਂ ਉੱਪਰ ਟਰਾਲੀਆਂ ਜਿਹੜੀਆਂ ਸੰਗਤ ਦੀਆਂ ਗਈਆਂ ਤੇ ਕਈ ਲੱਖਾਂ ਦੇ ਵਿੱਚ ਸੰਗਤ ਦੀ ਏਡੀ ਵੱਡੀ ਗਿਣਤੀ ਅੱਜ ਉੱਥੇ ਪਹੁੰਚੀ। ਇਹ ਸਤਿਗੁਰੂ ਕਿਰਪਾ ਕਰਨ ਸਾਡੀ ਕੌਮ ਜਾਗੇ, ਅਸੀਂ ਆਪਣੇ ਸਤਿਗੁਰਾਂ ਦਾ ਔਰ ਉਹ ਸਾਡੇ ਬਾਬਿਆਂ ਦਾ ਜਿਹੜਾ ਕਰਜ਼ ਹੈ ਸਾਡੇ ਤੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਕਰਜ਼ ਉਤਾਰ, ਵੈਸੇ ਅਸੀਂ ਉਹਨਾਂ ਦਾ ਕਰਜ਼ ਉਤਾਰ ਨਹੀਂ ਸਕਦੇ, ਬਹੁਤ ਵੱਡਾ ਕਰਜ਼ ਹੈ। ਇੱਕ ਜਨਮ 'ਚ ਕੀ, ਕੌਮ ਕਈ ਜਨਮਾਂ ਦੇ ਵਿੱਚ ਵੀ ਸਤਿਗੁਰਾਂ ਦਾ ਕਰਜ਼ ਨਹੀਂ ਉਤਾਰਦੀ। ਬਾਜਾਂ ਵਾਲਿਆ ਦੇਣਾ ਦੇਣ ਦੇਵ ਕੌਣ ਤੇਰਾ, ਕੌਣ ਦੇਣਾ ਦੇਊਗਾ ਮੇਰੇ ਸਤਿਗੁਰੂ ਦਾ? ਏਡਾ ਵੱਡਾ ਜਿਗਰਾ, ਏਡੀ ਵੱਡੀ ਕੁਰਬਾਨੀ, ਇਹ ਹਿੰਦੁਸਤਾਨ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਕੱਟਣ ਵਾਸਤੇ। ਕਹਿੰਦੇ ਬਾਬਰ ਏਮਨਾਬਾਦ ਦੇ ਵਿੱਚ ਜਿਹੜੀ ਟੱਕਰ ਹੋਈ ਸੀ ਗੁਰੂ ਨਾਨਕ ਦੀ, ਤੇ ਕਹਿੰਦੇ ਉਹ ਇੱਥੇ ਆ ਕੇ ਸਮਾਪਤ ਹੋ ਗਈ।
ਲਾਸਟ ਇਹ ਪਾਪ ਇੰਨਾ ਵੱਡਾ ਸੀ ਕਿ ਉਹ ਜਿਹੜੀ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਸੀ ਗੁਰੂ ਨਾਨਕ ਨੇ ਸੱਤ ਪਾਤਸ਼ਾਹੀਆਂ ਦੀ, ਤੇ ਕਹੇ ਨੇ ਕਿਹਾ ਸੀ, ਮਹਾਰਾਜ ਤੁਸੀਂ ਇਹਨਾਂ ਨੂੰ ਸੱਤ ਪਾਤਸ਼ਾਹੀਆਂ ਦਾ ਰਸ ਬਖਸ਼ਤਾ।
ਵੱਡਾ ਸੀ ਉਹ ਨੇ ਪਾਤਸ਼ਾਹੀਆਂ ਮਹਾਰਾਜ
ਕਹਿੰਦੇ ਸਤਿਗੁਰੂ ਕਹਿਣ ਲੱਗੇ ਸੀ ਸੱਤ ਸਿਰ ਦੇ ਕੇ ਵਾਪਸ ਲੈ ਲਵਾਂਗੇ।
ਸਿਰ ਦੇ ਕੇ ਲਵਾਂਗੇ।
ਇੱਥੇ ਸੱਤ ਸਿਰਾਂ ਦੀ ਗਿਣਤੀ ਪੂਰੀ ਹੋ ਗਈ।
ਪੂਰੀ ਹੋ ਗਈ।
ਇਹ ਜ਼ੁਲਮ ਜ਼ਾਲਮ ਰਾਜ ਦੀਆਂ ਸਤਿਗੁਰਾਂ ਨੇ ਨੀਹਾਂ ਜਿਹੜੀਆਂ ਜੜ੍ਹਾਂ ਪੱਟ ਦਿੱਤੀਆਂ। ਸਤਿਗੁਰੂ ਰਹਿਮਤ ਕਰਨ, ਜਿੱਥੇ ਅਸੀਂ ਆਪਣੇ ਬਾਬਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉੱਥੇ ਬਾਬਾ ਮੋਤੀ ਰਾਮ ਮਹਿਰਾ ਉਹਨਾਂ ਦੀ ਕੁਰਬਾਨੀ ਨੂੰ ਵੀ ਸਜਦਾ ਕਰਦੇ ਹਾਂ, ਤੇ ਟੋਡਰ ਮੱਲ ਜੀ ਉਹਨਾਂ ਦੀ ਜਿਹੜੀ ਸੇਵਾ ਭਾਵਨਾ ਹੈ, ਤਿਆਗ ਹੈ, ਉਹਨੂੰ ਵੀ ਅਸੀਂ ਸਲਾਮ ਕਰਦੇ ਹਾਂ।
ਸਤਿਗੁਰੂ ਕਰਨ, ਬਾਬਿਆਂ ਨੂੰ ਕਰਦੇ ਹਾਂ। ਬਾਬਾ ਰਾਮ ਮਹਿਰਾ ਉਹਨਾਂ ਕਰਦੇ ਹਾਂ ਟੋਡਰ ਮੱਲ ਉਹਨਾਂ ਭਾਵਨਾ ਉਹਨੂੰ ਵੀ ਅਸੀਂ ਸਲਾਮ ਕਰਦੇ ਹਾਂ।
ਜਿੱਥੇ ਅਸੀਂ ਗੁਰੂਆਂ ਦੀ ਇਹਨਾਂ ਬਾਬਿਆਂ ਦੀ ਗੱਲ ਚੱਲੇਗੀ, ਉੱਥੇ ਉੱਥੇ ਨਾਲ ਸਿੱਖ ਕੌਮ ਹਮੇਸ਼ਾ ਇਹਨਾਂ ਦੋ ਰੂਹਾਂ ਨੂੰ ਵੀ ਸਜਦਾ ਕਰਦੀ ਰਹੇਗੀ।
ਗੁਰੂਆਂ ਗੱਲ ਚੱਲੇਗੀ, ਨਾਲ ਕੌਮ ਇਹਨਾਂ ਦੋ ਰੂਹਾਂ ਨੂੰ
ਆਪ ਸਾਰੀ ਸੰਗਤ ਵੱਡੇ ਭਾਗਾਂ ਵਾਲੇ ਹੋ, ਸਤਿਗੁਰੂ ਰਹਿਮਤ ਕਰਨ, ਚਰਨਾਂ ਦੀ ਪ੍ਰੀਤ, ਚਰਨਾਂ ਦੇ ਪਿਆਰ ਸਾਡੇ ਮਨਾਂ ਦੇ ਵਿੱਚ ਹਮੇਸ਼ਾ ਹੀ ਆਪਣੇ ਬਾਬਿਆਂ ਦੀ ਪਵਿੱਤਰ ਯਾਦ ਵਸ ਜਾਵੇ।
ਆਪ ਪਿਆਰ ਮਨਾਂ ਦੇ ਜਾਵੇ।
ਅਸੀਂ ਹਮੇਸ਼ਾ ਹੀ ਉਹਨਾਂ ਨੂੰ ਯਾਦ ਕਰਦੇ ਰਹੀਏ।
ਅਸੀਂ
ਸਤਿਗੁਰੂ ਰਹਿਮਤ ਕਰਨ, ਵੱਡੇ ਭਾਗਾਂ ਵਾਲੇ ਹੋ ਗੁਰਮੁਖੋ, ਜੋ ਅੰਮ੍ਰਿਤ ਵੇਲੇ ਸਤਿਗੁਰਾਂ ਦੀ ਗੋਦ ਦਾ ਆਨੰਦ ਮਾਣ ਰਹੇ ਹੋ। ਹਰ ਜਸ ਸਰਵਣ ਕਰਕੇ ਮਨੁੱਖਾ ਦੇਹੀ ਦਾ ਜੋ ਸਭ ਤੋਂ ਉੱਤਮ ਲਾਹਾ ਹੈ, ਕਿਉਂਕਿ ਗੁਰਬਾਣੀ ਇਸ ਯੁਗ ਮੈਂ ਚਾਨਣ, ਕਰਮ ਵਸੈ ਮਨ ਆਈ, ਗੁਰਬਾਣੀ ਗਾਵੈ ਭਾਈ, ਉਹ ਸਦਾ ਸਫਲ ਸਦਾ ਸੁਖਦਾਈ। ਸੁੱਖਾਂ ਦੀ ਦਾਤੀ ਇਹ ਗੁਰਬਾਣੀ ਜੋ ਸਾਨੂੰ ਸਤਿਗੁਰਾਂ ਨੇ ਅਧਿਆਤਮਿਕ ਰਸ ਦਾ ਖਜ਼ਾਨਾ ਬਖਸ਼ਿਆ ਹੈ। ਜਿੱਥੇ ਸਾਡੇ ਕੋਲੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਧਿਆਤਮਿਕ ਰਸ ਦਾ ਖਜ਼ਾਨਾ ਹੈ, ਉੱਥੇ ਸਾਡੇ ਕੋਲੇ ਬੜਾ ਅਮੀਰ ਵਿਰਸਾ ਹੈ ਇਤਿਹਾਸ ਦਾ, ਜਿਹਦੇ ਵਿੱਚ ਜਿੱਥੇ ਕੁਰਬਾਨੀਆਂ ਹਰ ਇੱਕ ਪੰਨਾ ਇਤਿਹਾਸ ਦਾ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਹੈ, ਉੱਥੇ ਸੇਵਾ ਭਾਵਨਾ, ਭਾਈ ਕਨ੍ਹਈਆ ਸਿੰਘ ਦੀ ਸੇਵਾ ਤੇ ਉਹ ਵੀ ਸਾਨੂੰ ਵਿਰਸੇ ਦੇ ਵਿੱਚ ਮਿਲੀ ਹੈ। ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹਮੇਸ਼ਾ ਹੀ ਵਿਪਤਾ ਵੇਲੇ ਅੱਗੇ ਆ ਕੇ ਸੇਵਾ ਭਾਵਨਾ, ਜਿਸ ਦੇਸ਼ ਨੂੰ ਸਿਰਾਂ ਦੀ ਲੋੜ ਪਈ ਤੇ ਪਚਾਸੀ ਪਰਸੈਂਟ ਕੁਰਬਾਨੀਆਂ ਇਸ ਕੌਮ ਨੇ ਦਿੱਤੀਆਂ। ਜੇ ਕਿਤੇ ਕਰੋਨਾ ਆਇਆ, ਗੁਰੂ ਘਰਾਂ ਦੇ ਬਾਰ ਖੋਲ੍ਹ ਦਿੱਤੇ ਗਏ, ਹੋਰ ਸਾਰੇ ਬਾਰ ਬੰਦ ਹੋ ਗਏ ਤੇ ਗੁਰੂ ਘਰਾਂ ਦੇ ਬਾਹਰ ਲੰਗਰ, ਕਦੇ ਪ੍ਰਸ਼ਾਦਾ ਪਾਣੀ ਦਾ ਲੰਗਰ ਨਹੀਂ, ਐਕਸੀ ਜਿਹੜਾ ਜਿਹਦੀ ਲੋੜ ਸੀ ਆਕਸੀਜਨ ਦੀ, ਉਹਦੇ ਵੀ ਲੰਗਰ ਖੋਲ੍ਹ ਦਿੱਤੇ। ਇਹ ਸਾਰੀ ਰਹਿਮਤ ਬਾਜਾਂ ਵਾਲੇ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਹੈ ਇਸ ਕੌਮ ਤੇ।
ਜਿਸ ਕਰਕੇ ਦੇਸ਼ ਦੁਨੀਆ ਦੇ ਵਿੱਚ ਇਸ ਕੌਮ ਦਾ ਸਤਿਕਾਰ ਹੈ। ਸਤਿਗੁਰੂ ਰਹਿਮਤ ਕਰਨ, ਆਪਣੀ ਕੌਮ ਨੂੰ ਸੁਮੱਤ ਬਖਸ਼ਣ, ਕੌਮ ਦੇ ਵਿੱਚ ਏਕਤਾ, ਥਵਾਕ, ਪ੍ਰੇਮ ਭਾਵਨਾਵਾਂ, ਚੜ੍ਹਦੀਆਂ ਕਲਾਂ ਬਖਸ਼ਣ। ਆਪ ਵਡਭਾਗੇ ਹੋ। ਆਓ ਹੁਣ ਆਨੰਦ ਸਾਹਿਬ ਦਾ ਪਾਠ ਹੋਵੇਗਾ, ਉਪਰੰਤ ਅਰਦਾਸ ਬੇਨਤੀ ਹੋਵੇਗੀ ਜੀ। ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੀ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੀ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੀ। ਕਲਾ ਜਿਤ ਕਰ ਧਾਰੀਆਂ, ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੀ। ਅਨੰਦ ਸੁਣੋ ਬੜ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੀ, ਵਾਜੇ ਅਨਹਦ ਤੂਰੇ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ।